ਮੈਂ ਵੀ ਗੱਲ ਨਾ ਫਿਲਟਰ ਕਰਕੇ ਨਹੀਂ ਬੋਲ ਸਕਦੀ, ਤੁਹਾਨੂੰ ਪਤਾ ਹੀ ਹੈ, ਸਭ ਨੂੰ ਪਤਾ ਹੈ।
ਬਲੰਟ।
ਮੈਂ ਜੇ ਮਤਲਬ ਕਿ ਮੇਰੀ ਕੋਈ ਗੱਲ ਗਵਾਰਾਂ ਵਾਲੀ ਵੀ ਹੋਏਗੀ ਫੋਰ ਐਗਜ਼ਾਮਪਲ, ਤਾਂ ਮੈਂ ਉਹ ਬੋਲ ਦੇਣੀ ਹੈ। ਮੈਂ ਫਿਲਟਰ ਨਹੀਂ ਕਰ ਸਕਦੀ। ਰੋਜ਼ੀ ਵੀ ਉਦਾਂ ਹੀ ਹੈ, ਉਹ ਫਿਲਟਰ ਨਹੀਂ ਕਰਕੇ ਬੋਲਦੀ, ਉਹ ਬੋਲ ਦਿੰਦੀ ਹੈ, ਪਰ ਉਹਦੇ ਦਿਲ 'ਚ ਕੁਛ ਨਹੀਂ।
ਕੁਛ ਨਹੀਂ ਹੈ। ਪਰ ਇਹ ਫਿਲਟਰ ਹੋ ਕੇ ਰਹਿਣਾ, ਮਤਲਬ ਤੁਸੀਂ ਹੈ ਨਾ ਬਿਗ ਮਾਊਥ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਦਿਲ 'ਚ ਕੁਛ ਨਹੀਂ ਹੈ, ਬਟ ਜੋ ਹੈਗਾ ਮੂੰਹ ਤੇ ਬੋਲ ਹੀ ਦੇਣਾ, ਚਾਹੇ ਅਗਲੇ ਬੰਦੇ ਨੂੰ ਜਿੱਦਾਂ ਵੀ ਹੈ ਨਾ ਉਹ ਲਵੇ।
ਹਾਂ। ਨਹੀਂ, ਬੁਰਾ ਵਾਲਾ ਨਹੀਂ, ਮੈਂ ਆਪਣੇ ਆਪ ਨੂੰ ਲੈ ਕੇ ਹੀ ਬੋਲ ਦਿੰਦੀ ਹੁੰਦੀ ਹਾਂ ਵੀ ਬੇਬਾਕ ਹਾਂ, ਵੀ ਜੋ ਵੀ ਮੈਂ ਬਣਾ ਕੇ ਨਹੀਂ ਚੀਜ਼ਾਂ ਬੋਲਦੀ। ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਦੀ ਮੈਂ ਹੈਗੀ ਹਾਂ ਮੈਂ ਉੱਦਾਂ ਦਿਖਾ ਦੇਵਾਂ, ਕੁਛ ਵੀ ਐਕਸਟਰਾ ਆਰਡੀਨਰੀ ਕਰਕੇ ਮੈਨੂੰ ਦਿਖਾਉਣ ਦੀ ਲੋੜ ਨਹੀਂ, ਵੀ ਜੋ ਮੈਂ ਹੈਗੀ।
ਤੇ ਅਗਲੇ ਬੰਦੇ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਨੇ?
ਵਧੀਆ ਲੈਂਦੇ ਸਗੋਂ। ਮੈਨੂੰ ਇੱਦਾਂ ਲੱਗਦਾ ਕਿ ਇਹ ਮੇਰਾ ਵਹਿਮ ਸੀ, ਵੈਸੇ ਕਦੇ ਵੀ ਨਹੀਂ ਮੈਂ ਇੱਦਾਂ ਕਿਹਾ ਵੀ ਮੈਂ ਐਜ਼ ਅ ਐਕਟਰੈਸ ਤਰ੍ਹਾਂ ਰਵਾਂ ਜਾਂ ਮੈਂ ਪੂਰਾ ਆਰਟਿਸਟ ਤਰ੍ਹਾਂ ਰਵਾਂ। ਮੈਂ ਜਿੰਨੀ ਮਤਲਬ ਡਾਊਨ ਹੋ ਕੇ ਰਹਿੰਦੀ ਹਾਂ ਨਾ, ਓਨੇ ਮੇਰੇ ਨਾਲ ਲੋਕ ਜੁੜ ਰਹੇ ਨੇ, ਓਨੇ ਹੀ ਜੁੜ ਰਹੇ ਨੇ।
ਜੁੜ ਰਹੇ।
ਅਤੇ ਮੈਨੂੰ ਇਸ ਚੀਜ਼ ਦੀ ਇੰਨੀ ਮਤਲਬ ਵਧੀਆ ਲੱਗ ਰਹੀ ਹੈ ਮੈਨੂੰ ਇਹ ਚੀਜ਼ ਕਿ ਸਗੋਂ ਸ਼ੁਕਰ ਹੈ ਮਾਹੀ ਕਿ ਤੈਨੂੰ ਇੱਦਾਂ ਲੋਕ ਪਸੰਦ ਕਰ ਰਹੇ ਨੇ। ਬਹੁਤ ਘੱਟ ਲੋਕ ਹੁੰਦਾ ਇੱਦਾਂ ਕਿ ਜਦੋਂ ਤੁਹਾਨੂੰ ਐਜ਼ it is ਤੁਹਾਨੂੰ ਕੋਈ ਪਸੰਦ ਕਰ ਲੇ, ਬਹੁਤ ਘੱਟ ਹੁੰਦਾ।
ਬਿਲਕੁਲ।
ਤਾਂ ਮੈਨੂੰ ਇਸ ਚੀਜ਼ ਦੀ ਵੀ ਖੁਸ਼ੀ ਹੈ ਕਿ ਜਿੱਦਾਂ ਦੀ ਮੈਂ ਹੈਗੀ ਹਾਂ ਮੈਨੂੰ ਮੇਰੇ ਵਰਗੇ ਹੀ ਪਿਆਰ ਕਰਦੇ ਆ।
ਬਹੁਤ ਮੈਨੂੰ ਲੱਗਦਾ ਕਿ ਇੱਕ ਵਧੀਆ ਚੀਜ਼ ਹੈ ਜਦੋਂ ਆਰਟਿਸਟ ਇੱਕ ਤਾਂ ਪਹਿਲੇ ਆਪਣੇ ਆਪ ਨੂੰ ਹੀ ਇੰਨਾ ਗਰਾਊਂਡਡ ਰੱਖਣਾ ਹੈ ਨਾ, ਕਿਉਂਕਿ ਇਹ ਅਸੀਂ ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਰਦੇ ਆ ਕਿ ਇਹ ਜਿਹੋ ਜਿਹੀ ਲਾਈਮਲਾਈਟ ਹੁੰਦੀ ਹੈ ਨਾ, ਇਹ ਬੰਦੇ ਨੂੰ ਇੱਕ ਵਾਰ ਤੇ ਉੱਪਰ ਜ਼ਰੂਰ ਉਹਦਾ ਦਿਮਾਗ ਜਿਹੜਾ ਲੈ ਜਾਂਦੀ ਹੈ, ਬਟ ਖੁਦ ਨੂੰ ਇੰਨਾ ਕੁ ਸਟਲ ਰੱਖਣਾ ਔਰ ਗਰਾਊਂਡ ਰੱਖਣਾ ਬੜਾ ਔਖਾ ਹੁੰਦਾ।
ਜੀ। ਜੀ। ਜੀ।
ਬਟ ਫਿਰ ਵੀ ਤੁਸੀਂ ਜਿਹੜੇ ਉਹ ਰਹਿੰਦੇ ਹੋ, ਤੁਹਾਡਾ ਤਾਂ ਅਸੀਂ ਜਾਣਦੇ ਬਿਹੇਵੀਅਰ, ਔਰ Gurnam ਨੂੰ ਇੰਨੇ ਚਿਰ ਤੋਂ ਅਸੀਂ ਜਾਣਦੇ, ਇੰਨੇ ਚਿਰ ਤੋਂ ਇੰਟਰਵਿਊ ਕਰ ਰਹੇ ਹਾਂ, ਤੁਹਾਡਾ ਬਿਹੇਵੀਅਰ ਵੀ ਜਾਣਦੇ ਹਾਂ, ਤੁਸੀਂ ਬਹੁਤ ਡਾਊਨ ਟੂ ਅਰਥ ਹੋ, ਹੈ ਨਾ, ਬਹੁਤ ਥਾਟਫੁਲ ਹੋ। ਤੁਹਾਡੀ ਇੱਕ ਗੱਲ ਬੜੀ ਵਧੀਆ ਲੱਗੀ, ਤੁਸੀਂ ਕਿਤੇ ਕਹਿ ਰਹੇ ਸੀ ਕਿ ਪ੍ਰੋਡਿਊਸਰ ਬਣਨ ਦਾ ਇੱਕ ਇਹ ਵੀ ਰੀਜ਼ਨ ਹੈ ਕਿ ਮੈਂ ਬੜਾ ਵੇਖਿਆ ਕਿ ਲੋਕਾਂ ਨੂੰ ਸਾਡੀ ਪੇਮੈਂਟਸ ਤਾਂ ਆ ਰਹੀ ਹੈ, ਬਟ ਹੋਰ ਲੋਕਾਂ ਦੀ ਨਹੀਂ ਪੇਮੈਂਟ ਜਿਹੜੀ ਪਹੁੰਚਦੀ ਹੈ।
ਜੀ।
ਸੋ ਮੈਨੂੰ ਲੱਗਦਾ ਹਰ ਕੋਈ ਨਹੀਂ ਸੋਚਦਾ ਕਿ ਯਾਰ ਕਿ ਫਲਾਣੇ ਬੰਦੇ ਦੀ ਪੇਮੈਂਟ ਆ ਗਈ, ਨਹੀਂ, ਉਹ ਸੋਚਦਾ ਕਿ ਚਲ ਮੇਰੀ ਆ ਗਈ ਤਾਂ ਡਨ ਹੈ ਕੰਮ, ਹੈ ਨਾ। ਬਟ ਇਹ ਬਹੁਤ ਅੱਛੀ ਤੁਸੀਂ ਚੀਜ਼ ਕਹੀ ਕਿ ਮੈਂ ਫਿਲਮਾਂ ਤਾਂ ਬਣਾ ਰਿਹਾ ਕਿ ਲੋਕਾਂ ਨੂੰ ਜਿਹੜੀ ਹੈ ਹੈਲਪ ਹੋਵੇ, 100 ਘਰ ਚੱਲਦੇ ਆ ਸਾਡੀ ਇੱਕ ਫਿਲਮ ਦੇ ਨਾਲ।
ਹੂੰ। ਹਾਂਜੀ, ਮੇਰੇ ਨਾ ਘਰਦਿਆਂ ਦਾ ਵੀ ਇਹੀ ਮੰਨਣਾ ਹੈ ਕਿ ਮੇਰੇ ਫਾਦਰ ਸਾਹਿਬ, ਮੈਂ ਬਚਪਨ ਤੋਂ ਇਹ ਗੱਲ ਉਹਨਾਂ ਦੇ ਮੂੰਹ ਚੋਂ ਹਮੇਸ਼ਾ ਸੁਣੀ ਹੈ ਕਿ ਦੁਆਵਾਂ ਵੀ ਲੱਗਦੀਆਂ, ਬਦ ਦੁਆਵਾਂ ਵੀ ਲੱਗਦੀਆਂ।
ਲੱਗਦੀਆਂ ਨੇ, ਬਿਲਕੁਲ।
ਤੇ ਕਈ ਵਾਰ ਇਹ ਹੋਇਆ, ਮਤਲਬ ਸਾਨੂੰ ਵੀ ਫੀਲ ਹੁੰਦਾ ਹੈ ਕਿ ਯਾਰ ਬਹੁਤ ਵਾਰ ਸਾਨੂੰ ਆਰਟ ਵਾਲਾ ਬੰਦਾ ਕਹੂਗਾ ਭਾਈ ਮੇਰੀ, ਔਰ ਉਹ ਬੰਦੇ ਉਹਨਾਂ ਦਾ ਤਾਂ ਇੱਕ ਕੰਮ ਹੈ ਨਾ, ਹਨਾ। ਸਾਡਾ ਵੀ ਚਲੋ ਕੰਮ ਹੈ, ਪਰ ਸਾਡੇ ਕੋਲ ਆਪਸ਼ਨਸ ਹੈਗੀਆਂ ਹੋਰ, ਭਈਆ ਮੇਰੀ ਪੇਮੈਂਟ ਨਹੀਂ ਆਈ, ਹਨਾ। ਬਹੁਤ ਵਾਰ ਐ ਹੁੰਦਾ ਕਿ ਬਹੁਤ ਸਾਰੇ ਮੇਕਅਪ ਵਾਲਿਆਂ ਦੀ, ਸਿਕਿਉਰਿਟੀ ਵਾਲਿਆਂ ਦੀ, ਤਾਂ ਮਤਲਬ ਐਕਚੁਅਲੀ ਹੋਲਸੋਲ ਇਹ ਨਹੀਂ ਸੀਗਾ, ਪਰ ਮੈਨੂੰ ਐ ਯਾਰ ਕਿ ਜਦੋਂ ਪ੍ਰੋਜੈਕਟ ਆਵੇ ਫਰਾਈਡੇ ਨੂੰ ਤਾਂ ਉਹਦੇ 'ਚ ਦੁਆਵਾਂ ਹੋਣ, ਹਰ ਬੰਦਾ ਕਹੇ, ਹਰ ਜਿੰਨੇ ਵੀ ਮੰਨ ਲਓ 150 200 ਬੰਦੇ ਨੇ ਕੰਮ ਕੀਤਾ ਤਾਂ 200 ਬੰਦਾ ਕਹਿ ਰਿਹਾ ਹੋਵੇ ਕਿ ਯਾਰ ਇਹ ਫਿਲਮ ਜ਼ਰੂਰ ਚੱਲਣੀ ਚਾਹੀਦੀ ਹੈ, ਇਹ ਪ੍ਰੋਡਿਊਸਰ ਜ਼ਰੂਰ ਬਚਣਾ ਚਾਹੀਦਾ ਤਾਂ ਕਿ ਇਹ ਜਿਹੇ ਬੰਦੇ ਸਾਨੂੰ ਹੋਰ ਕੰਮ ਦੇਣ।
ਅਗਲੇ ਫਿਲਮ ਲਈ। ਰਾਈਟ ਰਾਈਟ
ਤਾਂ ਉਹ ਇੱਕ ਥਾਟ ਤਾਂ ਮੇਰੇ ਮਾਈਂਡ 'ਚ ਸੀਗਾ ਵੀ ਯਾਰ ਪੋਜ਼ਿਟਿਵਿਟੀ ਨਾਲ ਇੱਕ ਪ੍ਰੋਜੈਕਟ ਤਿਆਰ ਕਰਨਾ।
ਇਹ ਵੀ ਹੁੰਦਾ ਹੈ ਕਿ ਜਿਹੜੇ ਕਈ ਵਾਰ ਬਹੁਤ ਪ੍ਰੋਡਿਊਸਰਸ ਜਿਹੜੇ ਆ ਜ਼ਿਆਦਾ, ਉਹ ਕਈ ਵਾਰ ਸੋਚਦੇ ਕਿ ਯਾਰ ਨਵਾਂ ਕਿਉਂ ਕੁਝ ਟਰਾਈ ਕਰੀਏ, ਹੈ ਨਾ, ਕਿ ਰਿਸਕ ਲੱਗਦਾ ਹੁੰਦਾ। ਤੁਹਾਡਾ ਪ੍ਰੋਡਿਊਸਰ ਬਣਨ ਦਾ ਇੱਕ ਇਹ ਵੀ ਸੀਗਾ ਮੋਟਿਵ ਕਿ ਹਾਂ, ਮੈਨੂੰ ਪਤਾ ਹੈ ਕਿ ਮੈਂ ਕਰ ਸਕਦਾ ਤੇ ਇਹ ਚੀਜ਼ ਜਿਹੜੀ ਹੈ ਲੋਕੀ ਮੇਰੇ ਨਾਲ ਕੋਆਪਰੇਟ ਕਰਕੇ ਤੇ ਮੇਰੇ ਨਾਲ ਕੰਮ ਕਰ ਸਕਦੇ ਆ ਤੇ ਕੁਝ ਨਵੇਂ ਪ੍ਰੋਜੈਕਟਸ ਲੈ ਕੇ ਆਈਏ।
ਮੈਨੂੰ ਨਾ ਹਮੇਸ਼ਾ ਐਂ ਲੱਗਿਆ ਕਿ ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ, ਬਹੁਤ ਵਾਰ ਹਰ ਬੰਦਾ ਇੱਕ ਸੈਲਫ ਇੰਟਰਸਟ ਨਾਲ ਫਿਲਮ ਬਣਾਉਂਦਾ, ਭਾਵੇਂ ਕੋਈ ਪ੍ਰੋਡਿਊਸਰ ਹੈ, ਡਾਇਰੈਕਟਰ ਹੈ, ਰਾਈਟਰ ਹੈ।
ਹੂੰ
ਤਾਂ ਕਈ ਵਾਰ ਮੈਂ ਦੇਖਿਆ ਕਿ ਉਹਨਾਂ ਦੇ ਸੈਲਫ ਇੰਟਰਸਟ ਕਰਕੇ ਪ੍ਰੋਜੈਕਟ ਸਫਰ ਕੀਤਾ।
ਹੂੰ
ਇਹ ਬਹੁਤ ਵਾਰ ਹੋਇਆ, ਮਤਲਬ 80% ਇਹ ਮੇਰੇ ਨਾਲ ਹੋਇਆ।
ਓਕੇ।
ਤਾਂ ਮੈਨੂੰ ਐਂ ਲੱਗਿਆ ਕਿ ਯਾਰ ਜਦ ਵੀ ਮੈਂ ਫਰਾਈਡੇ ਤੋਂ ਪਹਿਲਾਂ ਮੈਂ ਸੋਚਦਾ ਤਾਂ ਮੇਰੇ ਮਾਈਂਡ 'ਚ ਨਾ ਬਹੁਤ ਸਾਰੇ ਗੱਲਾਂ ਹੁੰਦੀਆਂ ਕਿ ਯਾਰ ਉਹ ਨਹੀਂ ਹੋਇਆ, ਆਹ ਨਹੀਂ ਹੋਇਆ।
ਅੱਛਾ।
ਮੈਨੂੰ ਆਫ ਕੋਰਸ ਜਦੋਂ ਜਿਹੜੇ ਪ੍ਰੋਜੈਕਟ ਦਾ ਹਿੱਸਾ ਮੈਂ ਆ ਤਾਂ ਕਮੀਆਂ ਮੇਰੇ 'ਚ ਵੀ ਹੋਣਗੀਆਂ। ਜੇ ਕੋਈ ਪ੍ਰੋਜੈਕਟ ਵਰਕ ਕਰ ਰਿਹਾ ਤਾਂ ਉਹਦਾ ਕ੍ਰੈਡਿਟ ਸਾਰਿਆਂ ਦਾ, ਜੇ ਨਹੀਂ ਕਰ ਰਿਹਾ ਤਾਂ ਉਹਦਾ ਕ੍ਰੈਡਿਟ ਵੀ ਮੇਰਾ ਵੀ ਹੈ, ਹਨਾ, ਕਿ ਜੋ ਕੋਈ ਫਿਲਮ ਨਹੀਂ ਚੱਲਦੀ ਤਾਂ ਮੈਂ ਵੀ ਉਹਦਾ ਹੀ ਹਿੱਸਾ, ਮੇਰੀ ਉਹ ਫਿਲਮ ਹੈ।
ਹੂੰ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।